ਹਾਂਜੀ, ਡ੍ਰੀਮ ਹਾਊਸ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਇੱਕ ਵਾਰ ਫਿਰ ਤੋਂ ਇੱਕ ਨਵੇਂ ਮਕਾਨ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਆ, ਜਿਹੜਾ ਕਿ ਆਪਣੇ ਜਗਰਾਉਂ ਸ਼ਹਿਰ ਦੇ ਵਿੱਚ ਸੇਲ ਦੇ ਲਈ ਅਵੇਲੇਬਲ ਆ, ਠੀਕ ਹੈ ਜੀ। ਤੇ ਜਿਹੜਾ ਇਹ ਮਕਾਨ ਆ ਹਨਾ, ਇਹ ਆਪਣਾ ਮੇਨ ਹਾਈਵੇ ਤੇ ਆ ਹਨਾ, ਰਾਏਕੋਟ ਰੋਡ ਆ ਜਿਹੜਾ ਹਨਾ, ਜਗਰਾਉਂ ਤੋਂ ਰਾਏਕੋਟ ਰੋਡ ਆ, ਉਹ ਤੇ ਬਣਿਆ ਹੋਇਆ ਤੇ ਬਣਿਆ ਵਧੀਆ ਹੋਇਆ ਵਾ, ਠੀਕ ਹੈ ਜੀ। ਮਤਲਬ ਹੈਗਾ ਰਹਿਣ ਯੋਗ ਕੰਡੀਸ਼ਨ ਤੇ ਉੱਦਾਂ ਹੈਗਾ ਥੋੜਾ ਓਲਡ ਚ ਆ। ਤੇ ਆਹ ਪਿੱਛੇ ਦੇਖ ਲਓ ਨਾ, ਇੱਕ ਕੁਛ ਇਸ ਤਰ੍ਹਾਂ ਦਾ ਇੰਟਰਫੇਸ ਆ ਸਾਰਾ ਮਕਾਨ ਦਾ। ਮਕਾਨ ਦੇ ਨਾਲ ਆਪਾਂ ਨੂੰ ਇੱਕ ਹੀ ਮੇਨ ਰੋਡ ਤੇ ਹਨਾ ਦੁਕਾਨ ਵੀ ਮਿਲੂਗੀ, ਇਹ ਵੀ ਇਹਨਾਂ ਦੀ ਆ ਮਤਲਬ ਕਿ। ਤੇ ਕੁਛ ਇਸ ਤਰ੍ਹਾਂ ਦਾ ਬਣਿਆ ਪਿਆ ਬਾਹਰੋਂ। ਤੇ ਆਜੋ ਬਾਕੀ ਦਾ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਪਹਿਲਾਂ ਆਪਣੀ ਕੁਛ ਇਸ ਤਰ੍ਹਾਂ ਦੀ ਐਂਟਰੀ ਹੈ, ਠੀਕ ਹੈ ਜੀ। ਥੋੜਾ ਜਿਹਾ ਨੀਵਾਂ ਵਾ, ਮਤਲਬ ਕਿ ਆਪਾਂ ਕਹਿ ਦਈਏ ਨਾ, ਕਿਉਂਕਿ ਪਹਿਲਾਂ ਦਾ ਬਣਿਆ ਹੋਇਆ। ਆਜੋ, ਤੇ ਆਪਣਾ ਜਦੋਂ ਆਪਾਂ ਐਂਟਰ ਹੁੰਦੇ ਆ ਫਰੰਟ ਦੀ, ਇੱਕ ਤਾਂ ਆਪਾਂ ਨੂੰ ਵਾਸ਼ਰੂਮ ਮਿਲ ਜਾਂਦੀ ਹੈ। ਇੱਧਰਲੀ ਸਾਈਡ ਦਿਖਾ ਦੂੰ ਮਾੜਾ ਜਿਹਾ। ਇਹ 'ਚ ਵੀ ਹੈ ਨਾ ਟਾਈਲ ਵਗੈਰਾ ਲੱਗੀ ਵੀ ਆ ਤੇ ਸਹੀ ਹੈ ਇਹ ਵੀ ਹਨਾ, ਮਤਲਬ ਬਣਿਆ ਪਿਆ। ਤੇ ਉਸ ਤੋਂ ਬਾਅਦ ਆਪਣਾ ਕੁਝ ਇਸ ਤਰ੍ਹਾਂ ਦਾ ਵਾਕਿੰਗ ਏਰੀਆ, ਠੀਕ ਹੈ ਜੀ, ਜਿੱਥੇ ਆਪਾਂ ਆਪਣੇ ਟੂ ਵੀਲਰ ਵਗੈਰਾ ਪਾਰਕ ਕਰ ਸਕਦੇ ਹਾਂ। ਜੇ ਆਪਾਂ ਗੱਡੀ ਵਗੈਰਾ ਪਾਰਕ ਕਰਨੀ ਹੈ ਨਾ, ਉਹ ਮਤਲਬ ਕਿ ਘਰ ਦੇ ਅੰਦਰ ਨਹੀਂ ਐਂਟਰ ਹੋਣੀ, ਤੁਹਾਨੂੰ ਪਤਾ ਹੈ ਨਾ, ਐਂਟਰੀ ਛੋਟੀ ਆ, ਬਾਹਰ ਆਪਾਂ ਪਾਰਕ ਕਰ ਸਕਦੇ ਹਾਂ ਕਿਉਂਕਿ ਸੇਫ ਉੱਦਾਂ ਵੀ। ਇੱਥੇ ਮਤਲਬ ਕਿ ਨੀਅਰ ਹੀ ਹੈ ਨਾ ਜਿਹੜਾ ਆਪਣਾ ਥਾਣਾ ਵਾ ਜਗਰਾਉਂ ਦਾ, ਉੱਦਾਂ ਵਾਲਾ ਕੋਈ ਆਪਾਂ ਨੂੰ ਇਸ਼ੂ ਨਹੀਂਗਾ। ਤੇ ਆਹ ਹੀ ਆਪਣਾ ਹੈ ਨਾ ਪਹਿਲਾ ਬੈਡਰੂਮ ਆ, ਜਿਹੜਾ ਆਪਣਾ ਨੀਚੇ ਦਾ ਕਹਿ ਦਈਏ ਰੂਮ ਆ। ਤੇ ਇਹ 'ਚ ਲਾਈਟਸ ਵਗੈਰਾ ਇੱਕ ਮਿੰਟ ਜਗਾ ਲਈਏ ਆਪਾਂ। ਆ ਜੀ, ਆਹ ਦਿਖਾ ਦਿਓ ਮਾੜਾ ਜਿਹਾ। ਇਹ ਕੁਛ ਇਸ ਤਰ੍ਹਾਂ ਦਾ ਹੈਗਾ ਰੂਮ ਜਿਹੜਾ ਬਣਿਆ ਹੋਇਆ, ਠੀਕ ਹੈ। ਲੈਂਟਰ ਤੇ ਹੈ ਇਹ ਸਾਰਾ ਪੋਰਸ਼ਨ ਤੇ ਕੁਛ ਇਸ ਤਰ੍ਹਾਂ ਦਾ ਹੈਗਾ ਵਾ, ਮਤਲਬ ਥੋੜਾ ਜਿਹਾ ਹੈਗਾ ਉਵੇਂ, ਮਤਲਬ ਵੀ ਆਪਾਂ ਕਹਿ ਦਈਏ ਨਾ ਰੈਨੋਵੇਟ ਕਰਾਉਣਾ ਪਊਗਾ, ਪਰ ਉਵੇਂ ਸਹੀ ਹਾਲਤ 'ਚ ਆ ਹੈਗਾ, ਬਿਲਕੁਲ ਮੇਨ ਰੋਡ ਤੇ, ਮਤਲਬ ਕਿ ਆਪਾਂ ਕਹਿ ਦਈਏ ਨਾ ਬੈਨੀਫਿਟ ਵਾਲੀ ਮਤਲਬ ਜਗ੍ਹਾ ਵਾ ਇਹ, ਕਿਉਂਕਿ ਜੇ ਕੋਈ ਅੱਜ ਖਰੀਦੂਗਾ, ਠੀਕ ਹੈ ਜੀ, 10 ਸਾਲ ਬਾਅਦ ਇਹਦਾ ਰੇਟ ਵਧ ਹੀ ਜਾਣਾ ਵਾ। ਤੇ ਇਸ ਤੋਂ ਬਾਅਦ ਆਜੋ ਜੀ, ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਦੂਜੇ ਰੂਮ ਵੱਲ। ਤਾਂ ਆਹ ਆ ਗਿਆ ਆਪਣਾ ਸੈਕਿੰਡ ਬੈਡਰੂਮ, ਠੀਕ ਹੈ ਜੀ। ਆ ਜਾਓ, ਇਹ ਮਤਲਬ ਕਿ ਵਧੀਆ ਤਿਆਰ ਕੀਤਾ ਹੋਇਆ ਇਹਨਾਂ ਨੇ। ਆਹ ਦੇਖ ਲਓ, ਵਾਲਪੇਪਰ ਵਗੈਰਾ ਲੱਗੇ ਹੋਏ ਨੇ, ਠੀਕ ਹੈ ਜੀ, ਉੱਪਰ ਵੀ, ਛੱਤ ਤੇ ਵੀ ਤੇ ਸਾਈਡ ਤੇ ਵੀ, ਠੀਕ ਆ। ਤੇ ਇਹਨੂੰ ਡੋਰ ਵਗੈਰਾ ਵਧੀਆ ਲੱਗਿਆ ਹੋਇਆ ਤੇ ਰੂਮ ਵੀ ਉੱਦਾਂ ਖੁੱਲ੍ਹਾ ਵਾ, ਡਬਲ ਬੈੱਡ ਲੱਗਿਆ ਨਾ। ਉਸ ਤੋਂ ਬਾਅਦ ਵੀ ਕਾਫੀ ਵਾਕਿੰਗ ਏਰੀਆ ਇੱਧਰਲੀ ਸਾਈਡ ਆ ਤੇ ਕਾਫੀ ਇੱਧਰ ਵੀ ਆ, ਮੰਜਾ ਵਗੈਰਾ ਵਧੀਆ ਡਹਿ ਜਾਣਾ, ਠੀਕ ਆ। ਪੂਰਾ ਖੁੱਲ੍ਹਾ ਡੁੱਲਾ ਰੂਮ ਆ ਜੀ। ਤੇ ਇਸ ਤੋਂ ਬਾਅਦ ਆਜੋ, ਤੁਹਾਨੂੰ ਆਪਾਂ ਉੱਤੇ ਲੈ ਕੇ ਚੱਲਦੇ ਹਾਂ ਹੁਣ। ਇੱਧਰਲੀ ਸਾਈਡ ਹੈ ਨਾ ਜਿਹੜਾ ਆਪਾਂ ਕਹਿ ਦਈਏ ਨਾ ਆਹ ਵਾਲੇ ਪੋਰਸ਼ਨ ਦਾ ਕਿਚਨ ਆ, ਠੀਕ ਹੈ ਜੀ। ਇਹ ਵੀ ਮਾੜਾ ਦਿਖਾ ਦਿਓ ਅੰਦਰੋਂ। ਸ਼ੈਲਫਾਂ ਵਗੈਰਾ ਪਈਆਂ ਨੇ ਹਨਾ, ਸਿੰਕ ਵਗੈਰਾ ਵੀ ਲੱਗੇ ਹੋਏ, ਆਪਣੇ ਵਾਸ਼ ਬੇਸਿਨ ਹੈਗਾ ਵਾ ਤੇ ਉੱਦਾਂ ਵੀ ਸਹੀ ਹੈ। ਇਹ 'ਚ ਵੀ ਆਪਣਾ ਪੱਥਰ ਵਗੈਰਾ ਲੱਗਿਆ ਹੋਇਆ ਨੀਚੇ। ਤੇ ਇਹ ਵੀ ਹੁਣ ਤੁਹਾਨੂੰ ਉੱਪਰਲਾ ਪੋਰਸ਼ਨ ਦਿਖਾਉਂਦੇ ਆ। ਤਾਂ ਜੀ ਇੱਥੋਂ ਆਪਣੀ ਐਂਟਰੀ ਸਟਾਰਟ ਹੁੰਦੀ ਹੈ, ਠੀਕ ਹੈ। ਜਿਹੜਾ ਆਪਣਾ ਸੈਕਿੰਡ ਪੋਰਸ਼ਨ ਆ ਨਾ, ਫਸਟ ਫਲੋਰ ਆ ਇਹ ਵਾਲੇ ਆਪਣੇ ਘਰ ਦਾ, ਠੀਕ ਹੈ ਜੀ। ਇਹਦੇ ਦੋ ਮਤਲਬ ਕਿ ਦੋ ਰੋ 'ਚ ਸੈਪਰੇਟ ਆ ਇਹ ਘਰ, ਇੱਕ ਉਧਰਲੀ ਸਾਈਡ ਵੀ ਆ। ਪਹਿਲਾਂ ਆਪਾਂ ਤੁਹਾਨੂੰ ਆਹ ਵਾਲਾ ਦਿਖਾਉਂਦੇ ਆ ਸਾਰਾ। ਇੱਧਰ ਆਪਣਾ ਪਹਿਲੇ ਤੇ ਜਿਹੜਾ ਕਿਚਨ ਆ ਜਾਂਦਾ, ਠੀਕ ਹੈ। ਇਹ ਤੇ ਵੀ ਦੇਖ ਲਓ ਨਾ, ਸੈਲਫ ਵਗੈਰਾ ਪਈਆਂ ਹੋਈਆਂ ਨੇ, ਟਾਈਲਸ ਵਗੈਰਾ ਲੱਗੀਆਂ ਨੇ। ਤੇ ਇੱਧਰਲੀ ਸਾਈਡ ਆਪਣਾ ਵਾਸ਼ ਬੇਸਿਨ ਆ, ਠੀਕ ਹੈ, ਨੀਚੇ ਵੀ ਟਾਈਲ ਵਗੈਰਾ ਪ੍ਰੋਪਰ ਲੱਗੀ ਵੀ ਆ। ਤੇ ਇੱਧਰਲੀ ਸਾਈਡ ਜਿਹੜਾ ਆਪਣਾ ਪਹਿਲਾ ਰੂਮ ਆ, ਇਹ ਵੀ ਲੈਂਟਰ ਤੇ, ਇਹਨੂੰ ਮਤਲਬ ਕਿ ਉੱਦਾਂ ਇਹਨਾਂ ਨੇ ਸਟੋਰ ਰੂਮ ਵਾਂਗੂ ਯੂਜ਼ ਕਰਦੇ ਆ, ਐਕਸਟਰਾ ਸਮਾਨ ਪਿਆ ਇਹਨਾਂ ਦਾ, ਪੇਟੀਆਂ ਵਗੈਰਾ। ਤੇ ਇਹ 'ਚ ਵੀ ਲੱਗੀ ਵੀ ਆ ਹਨਾ, ਆਪਣਾ ਫਰਸ਼ ਵਗੈਰਾ ਵਧੀਆ ਲੱਗਿਆ ਪਿਆ। ਤੇ ਇੱਧਰਲੀ ਸਾਈਡ ਜਿਹੜਾ ਆਪਣੇ ਆਹ ਵਾਲੇ ਪੋਰਸ਼ਨ ਦਾ, ਠੀਕ ਆ, ਵਾਸ਼ਰੂਮ ਆ, ਉਹ ਇੱਧਰਲੀ ਸਾਈਡ ਆ, ਇਹ ਵੀ ਮਾੜਾ ਦਿਖਾ ਦਿਓ ਅੰਦਰੋਂ। ਇਹ 'ਚ ਵੀ ਟਾਈਲ ਵਗੈਰਾ ਲੱਗੀ ਵੀ ਆ ਸਾਰੇ 'ਚ ਹੀ। ਤੇ ਆ ਜਾਓ ਜੀ ਹੁਣ ਇੱਧਰਲੀ ਸਾਈਡ।
ਤੇ ਆਹ ਆਪਣਾ ਜਿਹੜਾ ਆਪਾਂ ਕਹਿ ਦਈਏ ਨਾ ਆਪਣਾ ਦੂਜਾ ਰੂਮ ਆ ਜਾਂ ਬੈੱਡਰੂਮ ਕਹਿ ਦਈਏ ਇਹਨੂੰ, ਇਹ ਕਾਫੀ ਖੁੱਲ੍ਹਾ ਡੁੱਲਾ, ਮਤਲਬ ਇੱਧਰ ਬੈੱਡ ਵੀ ਲੱਗਿਆ, ਠੀਕ ਆ, ਅਲਮੀਰਾ ਲੱਗੀ ਆ ਤੇ ਇੱਧਰ ਵੀ ਕਾਫੀ ਏਰੀਆ ਤੇ ਇੱਕ ਇਹਨਾਂ ਨੇ ਆਪਣਾ ਜਿਹੜਾ ਸਿੰਗਲ ਬੈੱਡ ਆ ਉਹ ਇੱਧਰਲੀ ਸਾਈਡ ਲਾਇਆ ਵਾ, ਠੀਕ ਆ। ਤੇ ਕਾਫੀ ਏਰੀਆ ਵਾ ਇੱਥੇ, ਮਤਲਬ ਕਿ ਖੁੱਲ੍ਹੀ ਸਪੇਸ ਆ ਪੂਰੀ। ਤੇ ਆਜੋ ਜੀ, ਹੁਣ ਤੁਹਾਨੂੰ ਦਿਖਾਉਂਦੇ ਮਤਲਬ ਕਿ ਮੂਹਰਲਾ ਜਿਹੜਾ ਆਪਣਾ ਨਾ ਹਾਈਵੇ ਦਾ ਜਿਹੜਾ ਮੇਨ ਆਪਣਾ ਰਾਏਕੋਟ ਜਗਰਾਉਂ ਰੋਡ ਆ, ਉਹਦਾ ਵਿਊ ਦਿਖਾਉਂਦੇ ਆ, ਠੀਕ ਹੈ ਜੀ। ਆਪਣਾ ਬਾਲਕਨੀ ਏਰੀਆ ਵਾ ਤੇ ਬਿਲਕੁਲ ਮੇਨ ਰੋਡ ਤੇ ਘਰ ਆ, ਠੀਕ ਆ। ਜਗ੍ਹਾ ਦੀ ਵੈਲਿਊ ਇੱਥੇ ਕਾਫੀ ਆ। ਜਿਹੜਾ ਮਕਾਨ ਦਾ ਰੇਟ ਹੈ ਨਾ, ਉਹ ਤੁਹਾਨੂੰ ਦੱਸਦੇ ਆ ਵੀਡੀਓ ਦੇ ਵਿੱਚ ਹੀ, ਤਾਂ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਤੇ ਆਜੋ, ਜਿਹੜਾ ਹੁਣ ਆਪਣਾ ਹੈ ਨਾ ਦੂਜਾ ਪੋਰਸ਼ਨ ਆ ਇਹ ਘਰ ਦੇ, ਆਪਾਂ ਤੁਹਾਨੂੰ ਉਹਦੇ ਵੱਲ ਹੀ ਲੈ ਕੇ ਚੱਲਦੇ। ਤਾਂ ਜੀ ਹੁਣ ਆਪਾਂ ਤੁਹਾਨੂੰ ਆਪਣਾ ਹੈ ਨਾ ਜਿਹੜਾ ਨੀਚੇ ਵਾਲਾ ਦੂਸਰਾ ਪੋਰਸ਼ਨ ਆ ਉਹ ਦਿਖਾਉਂਦੇ ਆ। ਪਹਿਲਾਂ ਪਹਿਲਾਂ ਆਪਣੇ ਫਰੰਟ ਤੇ ਕੁਝ ਇੱਧਰ ਹੈ ਨਾ ਵਾਸ਼ਰੂਮ ਬਣੇ ਹੋਏ ਆ, ਜਿਨ੍ਹਾਂ ਨੂੰ ਟਾਇਲ ਵਗੈਰਾ ਲੱਗੀ ਹੋਈ ਆ, ਠੀਕ ਆ। ਤੇ ਇੱਧਰਲੀ ਸਾਈਡ ਆਪਣਾ ਹੈ ਨਾ ਟੋਇਲਟ ਆ, ਇੱਧਰਲੀ ਸਾਈਡ ਵਾਸ਼ਰੂਮ ਆ, ਇੱਧਰ ਆਪਣਾ ਵਾਸ਼ ਬੇਸਿਨ ਲੱਗਿਆ ਹੋਇਆ, ਠੀਕ ਹੈ ਜੀ। ਤੇ ਮਿਰਰ ਵਗੈਰਾ ਵੀ ਲੱਗਿਆ ਹੋਇਆ ਵਾ। ਤੇ ਆਜੋ ਹੁਣ ਆਪਾਂ ਚੱਲਦੇ ਹਾਂ। ਇੱਕ ਹੈ ਨਾ ਇੱਧਰ ਵੀ ਜਾ ਰਹੀਆਂ ਸਟੇਅਰਸ ਤੇ ਇਹਦੇ ਉੱਤੇ ਵੀ ਰੂਮ ਬਣਿਆ ਹੋਇਆ ਆਪਣੇ ਵਾਸ਼ਰੂਮ ਦੇ ਉੱਤੇ। ਇਹਨੂੰ ਮਤਲਬ ਇਹ as a store room use ਕਰਦੇ ਆ, ਠੀਕ ਹੈ। ਇੱਥੇ ਸਮਾਨ ਵਗੈਰਾ ਪਿਆ ਵਾ, ਤਾਂ ਕਰਕੇ ਆਪਾਂ ਦਿਖਾ ਨਹੀਂ ਰਹੇ। ਤੇ ਇੱਧਰਲੀ ਸਾਈਡ ਆਪਣਾ ਕਿਚਨ ਆ ਜਾਂਦਾ ਜੀ, ਠੀਕ ਆ, ਆਲੇ ਪੋਰਸ਼ਨ ਦਾ। ਤਾਂ ਇੱਥੋਂ ਨਾ ਜਿਹੜੀ ਆਪਣੀ ਮੇਨ ਐਂਟਰੀ ਆ ਨਾ ਦੂਸਰੇ ਪੋਰਸ਼ਨ ਦੀ, ਉਹ ਸਟਾਰਟ ਹੁੰਦੀ ਹੈ, ਠੀਕ ਆ। ਪਹਿਲਾਂ ਆਪਣੇ ਕੁਛ ਇਸ ਤਰ੍ਹਾਂ ਦੇ ਡੋਰ ਲੱਗੇ ਨੇ ਵੁਡਨ ਵਾਲੇ ਤੇ ਮਿਰਰ ਲੱਗੇ ਇਹਨਾਂ ਦੇ ਨਾਲ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣਾ ਕੁਛ ਆਹ ਹਨਾ ਇਹਨਾਂ ਨੇ ਬੈੱਡਰੂਮ ਬਣਾਇਆ ਹੋਇਆ, ਮਤਲਬ ਇਹਨੂੰ ਆਪਾਂ as a lobby area we use ਕਰ ਸਕਦੇ ਹਾਂ ਜਾਂ ਆਪਾਂ ਇਹਨਾਂ ਵਾਂਗੂ ਹਨਾ ਬੈੱਡਰੂਮ ਵਾਂਗੂ ਵੀ ਯੂਜ਼ ਕਰ ਸਕਦੇ ਹਾਂ। ਤੇ ਇੱਧਰਲੀ ਸਾਈਡ ਆਪਣਾ ਛੋਟਾ ਜਿਹਾ ਸਟੋਰ ਰੂਮ ਆ ਜਾਂਦਾ, ਇਹ 'ਚ ਵੀ ਕਾਫੀ ਸਮਾਨ ਸਟੋਰ ਹੋ ਜਾਣਾ, ਮਤਲਬ ਕਿ ਕਮਰੇ ਕਾਫੀ ਨੇ ਘਰ 'ਚ ਤੇ ਇਹ ਜਗ੍ਹਾ ਵੀ ਕਾਫੀ ਆ, ਉਹ ਤੁਹਾਨੂੰ ਦੱਸਦੇ ਆ ਵੀਡੀਓ 'ਚ ਵੀ ਕਿੰਨੀ ਜਗ੍ਹਾ ਵਾ। ਤੇ ਇੱਧਰਲੀ ਸਾਈਡ ਜਿਹੜਾ ਆਪਣਾ ਆ ਜਾਂਦਾ ਵਾ ਦੂਜਾ ਬੈੱਡਰੂਮ, ਠੀਕ ਹੈ ਜੀ। ਇਹ ਮਤਲਬ ਆਪਣਾ ਕਾਫੀ ਖੁੱਲ੍ਹਾ ਡੁੱਲਾ ਵਾ, ਇਹ 'ਚ ਦੇਖ ਲਓ ਹਨਾ ਡਬਲ ਬੈੱਡ ਇੱਕ ਇੱਥੇ ਲੱਗਿਆ, ਸਿੰਗਲ ਬੈੱਡ ਇੱਧਰ ਲੱਗਿਆ, ਅਲਮੀਰਾ ਲੱਗੀ ਆ ਤੇ ਉੱਧਰ ਵੀ ਆਪਣੇ ਹਨਾ ਬੈਠਣ ਲਈ ਸਿਟਿੰਗ ਏਰੀਆ ਵਗੈਰਾ ਬਣਾਇਆ ਹੋਇਆ ਇਹਨਾਂ ਨੇ ਸੋਫੇ ਵਗੈਰਾ ਲਾ ਕੇ। ਤੇ ਇਹਨੂੰ ਵੀ ਹਨਾ ਕਲਰ ਵਗੈਰਾ ਵਧੀਆ ਹੋਇਆ ਹੋਇਆ, ਆਹ ਦੇਖ ਲਓ ਹਨਾ, ਮਤਲਬ ਕਿ ਵਧੀਆ ਇਹਨਾਂ ਨੇ ਪੇਂਟ ਪੂੰਟ ਕਰਵਾਇਆ ਹੋਇਆ ਵਾ ਇੱਧਰਲੀ ਸਾਈਡ ਸਾਰੇ ਹੀ। ਤੇ ਕਾਫੀ ਖੁੱਲ੍ਹਾ ਡੁੱਲਾ ਰੂਮ ਆ ਇਹ। ਤੇ ਆਜੋ ਹੁਣ ਤੁਹਾਨੂੰ ਆਪਾਂ ਜਿਹੜਾ ਇਹਦਾ ਉੱਤਲਾ ਪੋਰਸ਼ਨ ਆ ਨਾ ਉੱਤੇ ਲੈ ਕੇ ਚੱਲਦੇ ਆ। ਤੇ ਆਜੋ ਜੀ, ਹੁਣ ਆਪਾਂ ਨਾ ਜਿਹੜਾ ਇਹਦਾ ਉੱਤਲਾ ਪੋਰਸ਼ਨ ਆ ਉੱਤੇ ਲੈ ਕੇ ਚੱਲਦੇ ਆ। ਮੇਨਲੀ ਨਾ ਇਹ ਘਰ ਨਾ ਆਪਣੇ ਚਾਰ ਪੋਰਸ਼ਨ 'ਚ ਡਿਵਾਈਡ ਹੋਇਆ ਹੋਇਆ, ਫਰੰਟ ਤੇ ਦੋ ਨੇ, ਨੀਚੇ ਤੇ ਉੱਪਰ, ਠੀਕ ਹੈ ਜੀ। ਹੁਣ ਇੱਧਰ ਆਪਾਂ ਸੈਕਿੰਡ ਤੇ ਆ ਗਏ, ਇਹਦੇ ਵੀ ਇੱਕ ਨੀਚੇ ਬਣਿਆ ਹੋਇਆ, ਇੱਕ ਉੱਪਰ ਬਣਿਆ ਹੋਇਆ, ਠੀਕ ਹੈ। ਤੇ ਆਜੋ ਜੀ, ਤਾਂ ਇਹ ਤੇ ਜਦੋਂ ਨਾ ਆਪਾਂ ਐਂਟਰ ਕਰਦੇ ਆ, ਪਹਿਲਾਂ ਤਾਂ ਆਪਣਾ ਇੱਧਰ ਆਉਂਦਾ ਫਸਟ ਤੇ ਰੂਮ। ਮੈਂ ਤੁਹਾਨੂੰ ਪਹਿਲਾਂ ਦੱਸਦਾ, ਜਿਹੜਾ ਆਹ ਵਾਲੇ ਦੋਨੇ ਰੂਮ ਨੇ ਇਹ ਹੈਗੇ ਆਪਣੇ ਟਾਇਲ ਵਾਲੇ। ਉੱਪਰ ਦੀ ਮਾੜੀ ਕੰਡੀਸ਼ਨ ਦਿਖਾ ਦਿਓ। ਇਹ ਰੂਮ ਨੂੰ ਇਹ ਯੂਜ਼ ਨਹੀਂ ਕਰਦੇ, ਇਹ 'ਚ ਐਕਸਟਰਾ ਸਮਾਨ ਹੀ ਪਿਆ ਵਾਧੂ ਦਾ ਇਹਨਾਂ ਦਾ। ਇਹ ਕੰਡੀਸ਼ਨ ਵੀ ਉੱਤੇ ਵੀ ਦੇਖ ਸਕਦੇ ਹੋ ਨਾ, ਮਤਲਬ ਸਹੀ ਜਿਹੀ ਨਹੀਂ ਗੀ ਉਨੀ। ਤੇ ਜਿਹੜਾ ਆਹ ਰੂਮ ਆ, ਇਹ 'ਚ ਇਹਨਾਂ ਨੇ ਆਪਣਾ ਕਰਵਾਇਆ ਹੋਇਆ ਡਾਊਨ ਸੀਲਿੰਗ ਦਾ ਕੰਮ, ਠੀਕ ਹੈ। ਇਹ ਰੂਮ ਵਧੀਆ ਕੰਡੀਸ਼ਨ 'ਚ ਪਿਆ ਵਾ। ਉੱਤੇ ਮਾੜਾ ਦਿਖਾ ਦਿਓ, ਆਪਾਂ ਲਾਈਟਸ ਵਗੈਰਾ ਜਗਾ ਦਿੰਦੇ ਆ। ਆਹ ਦੇਖ ਲਓ ਨਾ, ਮਤਲਬ ਕਿ ਇਹ ਰੂਮ ਵਧੀਆ ਕੰਡੀਸ਼ਨ 'ਚ ਆ, ਪੇਂਟ ਵਗੈਰਾ ਵੀ ਹੈਗਾ ਵਾ, ਮਤਲਬ ਇਹ 'ਚ ਆਪਾਂ ਰਹਿ ਸਕਦੇ ਆ ਹਨਾ। ਮੇਨਲੀ ਇਹ ਘਰ ਐਡਾ ਵਾ ਹਨਾ, ਇਹ ਮਤਲਬ ਉਹ ਬੰਦੇ ਲਈ ਫਾਇਦਾ ਵਾ ਜਿਹਨੇ ਹਨਾ ਲੈ ਕੇ ਕੋਈ ਬਿਜ਼ਨਸ ਸਟਾਰਟ ਕਰਨਾ, ਜਾਂ ਆਪਾਂ ਕਹਿ ਦਈਏ ਨਾ ਇੰਨੇ ਸਾਰੇ ਕਮਰੇ ਆ, ਇੰਨੇ ਸਾਰੇ ਰੂਮ, ਉਹ ਪਾਰਟੀਸ਼ਨ 'ਚ ਡਿਵਾਈਡ ਆ, ਤਾਂ ਬੰਦਾ ਇਹਨੂੰ ਲੈ ਕੇ ਰੈਂਟ ਰੁੰਟ ਤੇ ਚਾੜ੍ਹ ਸਕਦਾ। ਕਾਫੀ ਪ੍ਰੋਫਿਟ ਵਾਲੀ ਹੈ ਨਾ ਜਗ੍ਹਾ ਵਾ ਤੇ ਬਿਲਕੁਲ ਮੇਨ ਰੋਡ ਦੇ ਨਾਲ ਕਨੈਕਟਡ ਆ ਆਪਣਾ ਜਿਹੜਾ ਹੈ ਨਾ ਜਗਰਾਉਂ ਰਾਏਕੋਟ ਰੋਡ ਆ, ਉਹਦੇ ਬਿਲਕੁਲ ਫਰੰਟ ਤੇ ਬਣਿਆ ਵਾ, ਜਿਹੜਾ ਤੁਹਾਨੂੰ ਦਿਖਾਈ ਦਿੱਤਾ ਨਾ ਵੀਡੀਓ ਦੇ ਵਿੱਚ, ਬਿਲਕੁਲ ਫਰੰਟ ਮੇਨ ਰੋਡ ਤੇ ਬਣਿਆ ਹੋਇਆ, ਠੀਕ ਹੈ ਜੀ। ਤੇ ਨਾਲ ਇਹਦੇ ਆਪਾਂ ਨੂੰ ਇੱਕ ਦੁਕਾਨ ਵੀ ਮਿਲ ਰਹੀ ਆ, ਮਤਲਬ ਕਿ ਜੇ ਬੰਦੇ ਨੇ ਕਿਸੇ ਨੇ ਆਪਣਾ ਬਿਜ਼ਨਸ ਤੋਰਨਾ ਨਾ, ਦੁਕਾਨ ਵਗੈਰਾ ਕਰਨੀ ਆ, ਤਾਂ ਉਹ ਵੀ ਬੰਦਾ ਕਰ ਸਕਦਾ ਵਾ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰ ਲਈਏ ਤਾਂ ਇਹ 4.5 ਵਿਸਵੇ ਜਗ੍ਹਾ ਵਾ, ਠੀਕ ਹੈ ਜੀ। ਬਿਲਕੁਲ ਮੇਨ ਰੋਡ ਤੇ ਲੱਗਦੀ 4.5 ਵਿਸਵੇ ਦੀ ਇਹ ਜਗ੍ਹਾ ਜਿਹ 'ਤੇ ਪੂਰਾ ਮਕਾਨ ਬਣਿਆ ਹੋਇਆ, ਰਜਿਸਟਰੀ ਵਾਲੀ ਜਗ੍ਹਾ ਵਾ, ਠੀਕ ਹੈ ਜੀ। ਉੱਦਾਂ ਦਾ ਕੋਈ ਚੱਕਰ ਨਹੀਂਗਾ। ਤੇ ਜੇ ਹਨਾ ਆਪਾਂ ਮਕਾਨ ਦੇ ਮਤਲਬ ਪ੍ਰਾਈਸ ਦੀ ਗੱਲ ਕਰ ਲਈਏ ਤਾਂ ਇਹਨਾਂ ਨੇ 90 ਲੱਖ ਰੁਪਏ ਡਿਮਾਂਡ ਕੀਤੀ ਹੈ, ਠੀਕ ਹੈ। 90 ਲੱਖ ਰੁਪਏ ਇਹਨਾਂ ਨੇ ਡਿਮਾਂਡ ਕੀਤੀ ਹੈ ਕਿਉਂਕਿ ਬਿਲਕੁਲ ਮੇਨ ਰੋਡ ਦੇ ਨਾਲ ਕਨੈਕਟਡ ਆ। ਤੁਹਾਨੂੰ ਪਤਾ ਹੈ ਨਾ, ਇਹ ਮੇਨ ਰੋਡ ਦੇ ਨਾਲ ਉਹੀ ਹਨਾ ਜਗ੍ਹਾ ਦੀ ਵੈਲਿਊ ਵਧ ਜਾਂਦੀ ਹੁੰਦੀ ਹੈ, ਤਾਂ ਕਰਕੇ ਵੈਲਿਊ ਕਾਫੀ ਆ। ਤੇ ਬਾਕੀ ਬਣਿਆ ਵੀ ਹਨਾ ਕਾਫੀ ਹੋਇਆ ਵਾ ਪੂਰੇ ਹੀ, ਇੱਕ ਹਿਸਾਬ ਦਾ ਆਪਾਂ ਕਹਿ ਦਈਏ ਨਾ ਸਾਰੇ ਹੀ ਛੱਤਿਆ ਹੋਇਆ ਇਹਨਾਂ ਨੇ। ਤੇ ਬਾਕੀ ਜਿਹੜਾ ਹੈ ਨਾ ਰੇਟ ਆ, ਉਹ ਮੌਕੇ ਤੁਹਾਨੂੰ ਘੱਟ ਵੱਧ ਹੋ ਜਾਊਗਾ, ਮਾਣ ਤਾਣ ਫੁੱਲ ਕਰਾਂਗੇ ਆਪਾਂ ਜਿਹੜਾ ਵੀ ਕਸਟਮਰ ਆਊਗਾ ਆਪਣੀ ਵੀਡੀਓ ਦੇ ਰਾਹੀਂ। ਇਹਦੇ ਨਾਲ ਹੀ ਹਨਾ ਤੁਸੀਂ ਇੱਕ ਹੋਰ ਕਲਿੱਪ ਹੁਣ ਸਕਰੀਨ ਤੇ ਦੇਖ ਰਹੇ ਹੋਗੇ, ਇਹ ਇਹਨਾਂ ਦਾ ਇੱਕ ਹੋਰ ਦੂਸਰਾ ਮਕਾਨ ਆ ਜਿਹੜਾ ਇੱਥੇ ਨੇੜੇ ਹੀ ਆ, ਉਧਰ ਹੈਗਾ 4.5 5 ਲੱਖ ਨੂੰ ਵਿਸਵਾ, ਠੀਕ ਹੈ ਜੀ। ਤੇ ਉਹ ਘਰ ਹੈਗਾ ਆਪਣਾ 2.5 ਵਿਸਵੇ ਵਿੱਚ ਬਣਿਆ ਹੋਇਆ, ਠੀਕ ਹੈ। ਉਹ 'ਚ ਦੋ ਬੈੱਡਰੂਮ ਆ, ਨਾਲ ਕਿਚਨ ਆ, ਮੂਹਰੇ ਫਰੰਟ ਤੇ ਆਪਣਾ ਵਾਸ਼ਰੂਮ ਬਣਿਆ ਵਾ, ਕਾਫੀ ਵੱਡਾ ਲੌਬੀ ਏਰੀਆ ਵਾ, ਠੀਕ ਹੈ। ਤੇ ਉਦੋਂ ਹੀ ਵੀ ਇਹਨਾਂ ਨੇ ਹਨਾ ਉਹ ਵੀ ਸੇਲ ਕਰਨਾ ਵਾ, ਉਹਦੀ ਇਹਨਾਂ ਨੇ 20 ਲੱਖ ਰੁਪਇਆ ਡਿਮਾਂਡ ਕੀਤੀ ਆ। ਬਾਕੀ ਤੁਹਾਨੂੰ ਪਤਾ ਨਾ ਉਹ 'ਚ ਵੀ ਆਪਾਂ ਮੌਕੇ ਤੇ ਮਾਣ ਤਾਣ ਕਰਵਾ ਦਾਂਗੇ ਜਿਹੜਾ ਵੀ ਕਸਟਮਰ ਆਊਗਾ। ਤੇ ਜੀ ਬਸ ਆਹੀ ਸੀਗੀ ਅੱਜ ਦੀ ਇਹ ਵੀਡੀਓ, ਤੇ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਇਸ ਦੇ ਨਾਲ ਹੀ ਹਨਾ ਆਪਾਂ ਇਹ ਵੀ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਕੋਈ ਵੀ ਕਿਸੇ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ ਇੰਟਰਸਟਡ ਆ ਤੇ ਉਹਨਾਂ ਕੋਲ ਪੈਸਿਆਂ ਦੀ ਘਾਟ ਆ, ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਆਪਾਂ ਉਹਨਾਂ ਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਾ ਦਾਂਗੇ। ਤੇ ਜੇਕਰ ਤੁਸੀਂ ਵੀ ਆਪਣੇ ਕਿਸੇ ਮਕਾਨ ਜਾਂ ਘਰ ਦੀ ਵੀਡੀਓ ਸ਼ੂਟ ਕਰਵਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਨੂੰ ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਅਸੀਂ ਤੁਹਾਡੇ ਉਹ ਮਕਾਨ ਜਾਂ ਘਰ ਦੀ ਵੀਡੀਓ ਸ਼ੂਟ ਕਰਕੇ ਉਹਨੂੰ ਵਿਖਾ ਦਾਂਗੇ। ਤੇ ਬਸ ਆਹੀ ਸੀਗੀ ਅੱਜ ਦੀ ਇਹ ਵੀਡੀਓ, ਤੇ ਦੱਸਿਓ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।